ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਹਰੀਨਮ। ਤੇ ਦੋਸਤੋ, ਅੱਜ ਦਿਨ ਐਤਵਾਰ ਆ ਤੇ ਪਿੰਡ ਖਾਰਾ ਬੱਕਰਾ ਮੰਡੀ ਲੱਗੀ ਹੈ ਤੇ ਬਹੁਤ ਹੀ ਦੋਸਤੋ ਰੌਣਕ ਮੇਲਾ। ਤੇ ਆਹ ਬੱਕਰੀ ਦਾ ਸੌਦਾ ਹੋਣ ਜਾ ਰਿਹਾ ਦੋਸਤੋ, ਤੇ ਬਰਬਰੀ ਬੱਕਰੀ ਹੈ ਤੇ ਮਗਰ ਫੱਟ ਦੋਸਤੋ।
ਟਾਂਕੇ ਹੁਣ ਤਾਂ ਆਪਣੀ ਗਰੰਟੀ ਆ।
ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਪੂਰਾ ਰੌਣਕ ਮੇਲਾ ਪਿੰਡ ਖਾਰਾ ਬੱਕਰਾ ਮੰਡੀ।
ਨਹੀਂ, ਇਹਨੂੰ ਉਹ ਪਹਿਲਾਂ ਚੰਗਾ ਅਕਲ ਦੀ ਪਹਿਲਾਂ
ਜਾਂ ਲਵੀ ਨੂੰ ਫੋਨ ਕਰ ਦੇ।
ਉਹੀ ਚੰਗਾਈ।
ਤੇਲ ਦੇ ਵਿੱਚ ਲਿਆ ਲਾ ਦੋ ਯਾਰ।
ਠੀਕ ਹੈ, ਚੰਗੀ ਤਰ੍ਹਾਂ ਚੈੱਕ ਕਰ ਲਓ ਬਈ।
ਨਹੀਂ ਯਾਰ, ਸਹੀ ਆ, ਉਹ ਤਾਂ ਨਾ ਊਂ ਝਰੀਟ ਜੀ ਵੱਜੀ ਹੋਈ ਆ।
ਪੂਰੀ ਟੌਪ ਕੁਆਲਿਟੀ ਦੋਸਤੋ, ਬਰਬਰੀ ਨਗ
ਲੈ ਵੀ ਦੋਸਤੋ, ਹੁੰਦਾ ਸੌਦਾ ਦੇਖਦੇ ਆ ਕੀ ਨਿਬੜਦਾ।
ਤੇ ਬਹੁਤ ਹੀ ਦੋਸਤੋ ਰੌਣਕ ਮੇਲਾ ਪਿੰਡ ਖਾਰਾ ਬੱਕਰਾ ਮੰਡੀ ਤੇ ਲਾਈਵ ਸੌਦੇ ਹੁੰਦੇ ਆ ਦੋਸਤੋ ਹਰ ਐਤਵਾਰ।
ਬਾ ਬਾ ਲੱਗ ਜੇ ਪਤਾ, ਕਰਾ ਦੇ ਸੌਦਾ।
ਸਿਰਾ ਲਾ ਦੇ ਤੇਰਾ ਅੱਜ।
ਕੀ ਮੁੱਲ ਕੀਤਾ ਬਾਈ?
12,000 ਰੁਪਏ ਮੰਗੇ ਜੀ।
12,000?
ਹਾਂ।
ਠੀਕ ਆ ਬਾਬਾ, ਕਿੰਨੇ ਲਾਏ ਆ? ਕੌਣ ਲੈਂਦਾ?
ਲੈਂਦਾ ਕੁਲਦੀਪ ਆ ਬਾਈ।
ਠੀਕ ਆ।
ਕੋਈ ਨਾ ਵੱਧ ਨਾ ਘੱਟ, 6,500 ਰੁਪਿਆ ਕਹਿਦਾ।
ਠੀਕ ਆ। ਲੈ ਵੀ ਦੋਸਤੋ, 6,500 ਲੱਗ ਗਿਆ। ਆ ਬੱਕਰੀ ਆ ਤੇ ਪਿੱਛੇ ਪਾਠਾ, ਤੁਸੀਂ ਦੇਖ ਸਕਦੇ ਹੋ, ਟੌਪ ਕੁਆਲਿਟੀ ਦੇ ਜਾਨਵਰ ਆ। ਕੀ ਨਿਬੜਦਾ ਫਿਰ ਬਾਬਾ?
ਤੇ 6,500 ਰੁਪਇਆ ਲਾਤਾ ਬਾਈ ਨੇ।
ਕੁਛ ਹੁਣ ਇਸੇ ਨੇ
10,000 ਦੀ ਦੇਵਾਂਗੇ ਬਈ।
10,000 ਦੀ?
ਦੇ ਦੇ।
ਨਹੀਂ ਹੋਣੀ ਗੀ।
ਹੜ ਬੋਗੇ, ਹੱਥ ਗਾਂ ਕਰ ਪਿੱਛੇ ਨਹੀਂ।
ਨਹੀਂ ਜੇ ਮੈਂ
ਹਾਂ, ਮਗਰ ਨੂੰ ਨਾ ਭੱਜ ਬੋਗੇ।
ਬਾਬਾ।
ਮਾਇਆ ਆਉਂਦੀ ਘਰੇ ਨਾ ਧੱਕੇ ਮਾਰ।
ਰੇਟ ਦੱਸ ਦੇ ਵੀ ਇਦੋਂ ਘੱਟ ਦੇਣੀ ਨਹੀਂ।
ਜੈ ਜੈ।
9000 ਦੀ ਦੇਵਾਂਗੇ।
ਤਾਂ ਬਾਬਾ ਹੁਣ ਤੂੰ
ਲੈ ਬਾਬਾ, ਹੁਣ ਤਾਂ ਕੰਮ ਹੋਇਆ ਹੀ ਪਿਆ।
ਕੰਮ ਨੇੜੇ ਹੀ ਆ ਹੁਣ ਤਾਂ।
ਦੀ ਹੋ ਗਈ ਆ, 1 ਰੁਪਿਆ ਨਹੀਂ ਮਿਲਣਾ ਵੱਧ ਹੋਰ।
ਲੈ।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਹੋਇਆ ਪਿੰਡ ਖਾਰਾ ਬੱਕਰਾ ਮੰਡੀ ਤੇ, ਤੇ ਬਹੁਤ ਹੀ ਰੌਣਕ ਮੇਲਾ ਦੋਸਤੋ, ਪਹਿਲਾ ਸੌਦਾ।
ਬਹੁਤ ਬਹੁਤ ਵਧਾਈਆਂ। ਤੇ ਬਾਬਾ ਬਈ ਦੂਜਾ ਲਿਖਾਈ ਦਾ ਕਿਵੇਂ?
ਆਪੋ ਆਪਣੀ ਆ ਬਾਈ।
ਬਸ ਠੀਕ ਆ। ਲੈ ਵੀ ਵਧਾਈਆਂ ਹੋਣ ਖਾਰੇ ਵਾਲੇ ਭਰਾਵਾਂ ਨੂੰ ਵੀ, ਸਾਰਿਆਂ ਨੂੰ ਵੀ।
ਲਿਖਾਈ ਆਪੋ ਆਪਣੀ ਆ ਜੀ।
ਪਹਿਲਾ ਸੌਦਾ ਹੋਇਆ, ਤੁਸੀਂ ਦੇਖ
ਤੇ ਬਹੁਤ ਰੌਣਕ ਮੇਲਾ ਦੋਸਤੋ, ਤੇ ਬਹੁਤ ਵਧੀਆ ਸੌਦੇ ਆਉਂਦੇ ਆ ਪਿੰਡ ਖਾਰਾ ਬੱਕਰਾ ਮੰਡੀ ਦੇ।
ਸਾਹਮਣੇ ਆਖਿਆ ਸੀ ਭੱਠੇ।
ਫੇਰ ਹੀ ਇਹਨੇ ਦੱਸਿਆ ਮੈਨੂੰ।
ਓਏ ਕੋਈ ਅੰਦਰੋਂ ਨੇ ਸੌਦਾ ਸੁਦਾ ਲਾਉਣਾ।
ਨੌ ਆ, ਉਹ ਤੋਂ ਫੜ ਲੈ।
ਹਾਂ, ਤੈਨੂੰ ਵੀ ਮੈਨੂੰ ਲੱਗਦਾ ਪੈਂਦਾ ਜਾਂਦਾ ਮਾੜਾ ਮਾੜਾ ਇੰਨੇ ਜਨਾਨੀ ਨੂੰ।
2, 3, 4, 5, 6, 7, 8। ਆ ਲਾ ਵੀ ਪੈਸੇ ਆ ਗਏ ਤੇ ਛੋੜ ਕਰਦੇ ਤੇ ਲਿਖਾਈ ਆਪੋ ਆਪਣੀ।
ਹਾਂ। ਲਿਖਾਈ
ਠੀਕ ਹੈ ਬਾਈ।
ਸਹੀ ਹੈ ਬਾਈ,
ਸਹੀ ਹੈ। ਚਲੋ ਜੀ, ਪਹਿਲਾ ਸੌਦਾ ਹੋ ਗਿਆ।
ਲਓ ਦੋਸਤੋ, ਪਹਿਲਾ ਸੌਦਾ ਸਿਰੇ ਚੜ੍ਹ ਦੋਸਤੋ, ਬਹੁਤ ਹੀ ਰੌਣਕ ਮੇਲਾ ਪਿੰਡ ਖਾਰਾ ਬੱਕਰਾ ਮੰਡੀ ਤੇ। ਤੇ ਮਿਲਦੇ ਆ ਦੋਸਤੋ ਇਦਾਂ ਅਗਲੀ ਵੀਡੀਓ ਦੇ ਨਾਲ, ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ।
ਚੰਗੀ ਕੁਆਲਿਟੀ ਦੇ।